ਅੱਜ ਦੀ ਕਹਾਣੀ ਜਿਹੜੀ ਤੁਹਾਡੇ ਰੂਬਰੂ ਕਰਨ ਜਾ ਰਹੇ ਆ ਇਹ ਕਹਾਣੀ ਇਸ ਕੁੜੀ ਦੀ ਹੈ ਇਸ ਦੀਆਂ ਰੀਲਾਂ ਤੁਸੀਂ ਬਹੁਤ ਦੀ ਇੰਸਟਾਗ੍ਰam ਤੇ ਹੱਸਦੀ ਨੱਚਦੀ ਦੀਆਂ ਵੇਖਦੇ ਹੋਵੋਗੇ ਇਹ ਭੈਣ ਦੀ ਕਹਾਣੀ ਐਸੀ ਕਹਾਣੀ ਹੈ ਕਿ ਇਹ ਆਪਣੇ ਘਰ ਦੀਆਂ ਦਿੱਕਤਾਂ ਕਰਕੇ ਡਿਪਰੈਸ਼ਨ ਦੇ ਵਿੱਚ ਚਲੀ ਗਈ ਡਿਪਰੈਸ਼ਨ ਇਸ ਨੂੰ ਇੰਨਾ ਕ ਹੋ ਗਿਆ ਕਿ ਇਹ ਅੰਦਰ ਲੁੱਕ ਲੁੱਕ ਕੇ ਰੋਂਦੀ ਜਾਂ ਅੰਦਰ ਤੋਂ ਵੀ ਡਰਨ ਲੱਗੀ ਫਿਰ ਭੈਣ ਦੱਸਦੀ ਹੈ ਕਿ ਮੈਂ ਇੰਨੀ ਕੁ ਬੁਰੇ ਹਾਲਾਤ ਹੋ ਗਏ ਕਿ ਮੈਨੂੰ ਐ ਲੱਗਦਾ ਵੀ ਮੈਂ ਚੀਕਾਂ ਮਾਰਾਂ। ਐਸੇ ਡਿਪਰੈਸ਼ਨ ਤੋਂ ਬਾਅਦ ਇੱਕ ਦਿਨ اچانک ਇਹ ਵੀਡੀਓ ਬਣਾਉਂਦੀ ਹੈ ਤੇ ਉਸ ਵੀਡੀਓ ਨੂੰ ਇੰਸਟਾਗ੍ਰam ਤੇ ਅਪਲੋਡ ਕਰ ਦਿੰਦੀ ਹੈ। ਉਸ ਵੀਡੀਓ ਨੂੰ ਅਪਲੋਡ ਕਰਨ ਤੋਂ ਬਾਅਦ ਇਹ ਇਸ ਤਰੀਕੇ ਦੇ ਨਾਲ ਡਿਪਰੈਸ਼ਨ ਚੋਂ ਬਾਹਰ ਆਉਂਦੀ ਹੈ ਕਿ ਇਹ ਉਸ ਵੀਡੀਓ ਦੇ ਵਿਊਜ਼ ਦੇ ਵਿੱਚ ਹੀ ਸਾਰਾ ਕੁਝ ਭੁੱਲ ਜਾਂਦੀ ਹੈ। ਭੈਣ ਐਸੀਆਂ ਵੀਡੀਓ ਬਣਾਉਣੀਆ ਸ਼ੁਰੂ ਕਰਦੀ ਹੈ ਦਾ ਡਿਪਰੈਸ਼ਨ ਤਾਂ ਚਲਿਆ ਜਾਂਦਾ ਹੈ ਪਰ ਦੁਨੀਆ ਫਿਰ ਇਸ ਨੂੰ ਇੰਨੀ ਕੁ ਮਸ਼ਹੂਰ ਕਰ ਦਿੰਦੀ ਹੈ ਕਿ ਜਿੱਥੇ ਵੀ ਇਹ ਜਾਂਦੀ ਹੈ ਇਸ ਤੋਂ ਹਰ ਕੋਈ ਫੋਟੋ ਖਿਚਾਉਣ ਲਈ ਇਹਨੂੰ ਕਹਿੰਦਾ ਹੈ ਇੰਨੀ ਕੁ ਮਸ਼ਹੂਰੀ ਹੋਣ ਤੋਂ ਬਾਅਦ ਪਰ ਭੈਣ ਦੇ ਜਦੋਂ ਹਾਲਾਤਾਂ ਦੀ ਗੱਲ ਕਰਾਂਗੇ ਤਾਂ ਇਹ ਅੱਜ ਵੀ ਕਿਸੇ ਦੇ ਘਰਾਂ ਦੇ ਵਿੱਚ ਝਾੜੂ ਪੋਚੇ ਦਾ ਕੰਮ ਕਰਦੀ ਹੈ ਉਹ ਘਰਾਂ ਦਾ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੀ ਹੈ ਐਸੀ ਕਹਾਣੀ ਅੱਜ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ ਕਿ ਐਨਾ ਕੋਈ ਮਸ਼ਹੂਰ ਵਿਅਕਤੀ ਵੀ ਕਿਸੇ ਦੇ ਘਰਾਂ 'ਚ ਝਾੜੂ ਪੋਚਾ ਕਰਦਾ ਤੇ ਭੈਣ ਦੀ ਪਰ ਤੁਸੀਂ ਜੇਕਰ ਖਾਸ ਗੱਲ ਇਹ ਦੇਖੋਗੇ ਇਹਦੇ ਮਨ ਦੇ ਵਿੱਚ ਕੋਈ ਵੀ ਗਿਲਾ ਸ਼ਿਕਵਾ ਨਹੀਂ ਚਾਹੇ ਕਹਿੰਦੀ ਮੈਂ ਮਸ਼ਹੂਰ ਹਾਂ ਮੈਂ ਝਾੜੂ ਪੋਚਾ ਵੀ ਆਪਣੀ ਮਰਜ਼ੀ ਦੇ ਨਾਲ ਹੀ ਕਰਦੀ ਹਾਂ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਡੀਓ ਨੂੰ ਲਾਈਕ ਕਰਿਓ ਤੇ ਇੱਕ ਕਮੈਂਟ ਵੀ ਜ਼ਰੂਰ ਕਰਿਓ ਜੇ ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਨੇ ਹਸੀਕਲ ਭੈਣ ਜੀ ਸਸ਼ੀਕਲ ਜੀ ਭਾਈ ਕੀ ਹਾਲ ਚਾਲ ਹੈ ਜੀ ਵਧੀਆ ਜੀ ਭੈਣੇ ਇੰਸਟਾਗ੍ਰਾਮ ਤੇ ਜਿੰਨੀ ਤੁਹਾਡੀ ਮਸ਼ਹੂਰੀ ਹੈ ਮਸ਼ਹੂਰੀ ਦੇ ਨਾਲ ਨਾਲ ਲੋਕਾਂ ਨੂੰ ਇਹ ਲੱਗਦਾ ਵੀ ਭੈਣ ਦੀ ਜ਼ਿੰਦਗੀ ਬਹੁਤ ਵਧੀਆ ਹੋਣੀ ਹੈ ਨਜ਼ਾਰੇ ਲੈਂਦੇ ਹੋਣੇ ਆ ਤੇ ਦੌਲਤ ਵੀ ਵੱਧੂ ਹੋਣੀ ਹੈ ਸ਼ੋਹਰਤ ਵੀ ਤੁਹਾਡੀ ਪੂਰੀ ਹੋਈ ਪਈ ਹੈ ਕੀ ਇਹ ਸੱਚ ਹੈ ਵੀਰ ਦੌਲਤ ਤਾਂ ਆਈ ਨਹੀਂ ਆਪਣੇ ਕੋਲ ਹੈ ਨਹੀਂ ਜੇ ਆ ਮਿਹਨਤ ਦਾ ਕਮਾਈ ਦਾ ਸਾਰਾ ਕੁਝ ਬਣਾਇਆ ਜੀ ਇੰਸਟਾਗ੍ਰਾਮ ਤੋਂ ਤਾਂ ਪੈਸੇ ਪੁੱਲ ਸੇ ਅੱਪਨੂੰ ਹਜੇ ਤੱਕ ਕੋਈ ਮਿਲਦੇ ਨਹੀਂ ਜੀ ਹੂੰ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਜੀ ਸ਼ੌਹਰਤ ਦਾ ਵਧੂ ਆ ਜੀ ਹਮ ਤੇ ਵਧੀਆ ਜੀ ਬਸ ਕਰੀ ਜਾਂਦੇ ਟਾਈਮ ਪਾਸ ਹਮ ਪੜਨੇ ਬਚਪਨ ਕਿਵੇਂ ਸੀ ਤੁਹਾਡਾ ਬਚਪਨ ਵੀਰੇ ਮੈਂ ਆਪਦੀ ਮੰਮੀ ਦੇ 3 ਸਾਲ ਚ ਹੋਈ ਸੀ ਜੀ ਹਮ 3 ਸਾਲ ਚ ਹੋਈ ਸੀ ਤੇ ਦਾਦਾ ਦਾਦੀ ਨੂੰ ਬਹੁਤ ਜ਼ਿਆਦਾ ਪਿਆਰੀ ਸੀ ਜੀ ਹਮ ਮੰਮੀ ਡੈਡੀ ਤਾਂ ਜੀ ਜਲੰਤਰ ਚਲੇ ਗਏ ਸੀ ਜੀ ਹਮ ਤੇ ਦਾਦਾ ਦਾਦੀ ਨੇ ਜੀ ਮੈ ਪਾਲੀ ਸੀ ਜੀ ਤੁੜ ਤੁਸੀਂ 3 ਸਾਲ ਬਾਅਦ ਪੈਦਾ ਹੋਏ ਹਾਂਜੀ 3 ਸਾਲ ਬਾਅਦ ਪੈਦਾ ਹੋਈ ਸੀ ਜੀ ਮੰਮੀ ਡੈਡੀ ਕਹਿੰਦੇ ਵੀ ਅਸੀਂ ਜਲੰਧਰ ਜਾਣਾ ਇੱਥੇ ਨਹੀਂ ਰਹਿੰਦੇ ਬਠਿੰਡੇ ਦਾ ਜੀ ਮੇਰਾ ਜਨਮਾ ਹੂੰ ਬਠਿੰਡੇ ਮੇਰੇ ਪੈਕੇ ਆ ਜੀ ਹੂੰ ਤੇ ਆਪਣੇ ਕੀ ਕਹਿੰਦੇ ਆ ਜੀ 3 ਸਾਲ ਬਾਅਦ ਹੋਈ ਸੀ ਤੇ ਉਹ ਕਹਿੰਦੇ ਵੀ ਅਸੀਂ ਲਜਾਨ ਨਹੀਂ ਦੇਣਾ ਵੀ ਮੱਸਾ ਤਾਂ ਸਾਡੇ ਹੋਈ ਆ ਹਨਾ ਪੁੱਤਰੀ ਹੂੰ ਤੇ ਨੋਮੀਨਿਆ ਦੀ ਸੀ ਜੀ ਜਦੋਂ ਉਹਨਾਂ ਨੇ ਆਪਦੇ ਕੋਲੇ ਮੈਨੂੰ ਰੱਖ ਲਿਆ ਸੀ ਹਮ ਉਹਨਾਂ ਨੇ ਪਾਲ ਪੋਸ ਕੇ ਮੈਨੂੰ ਇੰਨਾ ਵੱਡਾ ਕੀਤਾ ਉਹਨਾਂ ਨੇ ਮੇਰਾ ਵਿਆਹ ਕੀਤਾ ਮਾਪੇ ਉਹਨੇ ਵੀ ਮਦਦ ਕੀਤੀ ਆ ਹਮ ਪੂਰੀ ਹੈਲਪ ਕੀਤੀ ਉਹਨਾਂ ਨੇ ਹਮ ਤੇ ਪਰ ਮਾਪੇ ਨਾਲੋਂ ਜ਼ਿਆਦਾ ਮੋਹ ਪਿਆਰ ਮੈਨੂੰ ਆਪਦੇ ਦਾਦਾ ਦਾਦੀ ਦਾ ਮਿਲਿਆ ਜੀ ਜਿੱਥੇ ਤੱਕ ਲੋਕ ਇਹ ਆਖਦੇ ਹਨ ਅੰਚੀ ਹਮ ਕਲੋਕੇ ਆਖਦੇ ਕਿ ਦਾਦਾ ਦਾਦੀ ਕੁਛ ਵੀ ਨਹੀਂ ਮੈਨੂੰ ਪੁੱਛ ਕੇ ਦੇਖੋ ਦਾਦਾ ਦਾਦੀ ਕੀ ਆ ਮੇਰੇ ਤਾਂ ਦਾਦਾ ਦਾਦੀ ਮੇਰੇ ਵਾਸਤੇ ਰੱਬ ਆ ਸਾਦਾ ਵੀ ਨਹੀਂ ਪਾਲਿਆ ਸਿਰ ਤੁਨ ਹਾਂਜੀ ਤੇ ਤੁਹਾਡੇ ਮਾਪੇ ਫਿਰ ਕਿਉਂ ਤੁਨੂੰ ਛੱਡ ਕੇ ਕਿਉਂ ਚਲੇ ਗਏ ਜਗੰਦਰ ਉਹ ਜੀ ਤਾਂ ਗਏ ਸੀ ਕਿ ਜਿਉਂ ਨਾਲ ਮੈਨੂੰ ਜਾਣ ਹੀ ਨਹੀਂ ਦਿੱਤਾ ਸੀ ਜੀ ਉਹਨਾਂ ਨਾਲ ਉਹ ਆਦੇ ਵੀ ਅਸੀਂ ਮਾਸਾ ਸਾਡੇ ਪੋਤਰੀ ਹੋਈ ਆ 3 ਸਾਲ ਬਾਅਦ ਹਾਂ ਬਹੁਤ ਜ਼ਿਆਦਾ ਖੁਸ਼ੀਆਂ ਮਨਾਈਆਂ ਸੀ ਜੀ ਸਾਰੇ ਇਲਾਕੇ ਚ ਜਿਸ ਚ ਅਸੀਂ ਰਹਿੰਦੇ ਸੀ ਨਾ ਜੀ ਚੰਤਨਗਰ 8 ਨੰਬਰ ਗਲੀ ਚ ਹਮ ਸਾਰੇ ਦੇ ਵਿੱਚ ਲੱਡੂ ਛੱਟੀ ਕੀਤੀ ਸੀ ਜੀ ਬਹੁਤ ਜ਼ਿਆਦਾ ਸਾਰੇ ਖੁਸ਼ ਹੋਏ ਸੀਗੇ ਹਮ ਮਸਾ ਹੋਈ ਸੀ ਕਿਉਂਕਿ ਮੇਰੇ ਡੈਡੀ ਸਭ ਤੋਂ ਵੱਡੇ ਸੀਗੇ ਹਮ ਪੰਜ ਭੈਣ ਭਰਾਏ ਡੈਡੀ ਹੁਣੀ ਹਮ ਤੇ ਸਭ ਤੋਂ ਵੱਡੇ ਸੀਗੇ ਜੀ ਮੈਂ ਵੀ ਆਪਦੇ ਉੱਥੇ ਵੱਡੀਆਂ ਜੀ ਹਮ ਜਿਵੇਂ ਵੱਡੇ ਡੈਡੀ ਆ ਤੇ ਵੱਡੇ ਮੈਂ ਆ ਜੀ ਉਹਨਾਂ ਦੇ ਬਚਪਨ ਮੇਰਾ ਹਾਂ ਬਚਪਨ ਫਿਰ ਬਹੁਤ ਲਾਡਾਂ ਨਾਲ ਪਲਿਆ ਬਹੁਤ ਜ਼ਿਆਦਾ ਜੀ ਮੈਂ ਦੱਸ ਹੀ ਨਹੀਂ ਸਕਦੀ ਬਹੁਤ ਜ਼ਿਆਦਾ ਵਧੀਆ ਮੇਰਾ ਬਚਪਨ ਬੀਤਿਆ ਜੀ ਮੰਮੀ ਡੈਡੀ ਵੀ ਪੂਰਾ ਮੋਹ ਕਰਦੇ ਆ ਜੀ ਦਾਦਾ ਦਾਦੀ ਵੀ ਮੈਨੂੰ ਬਹੁਤ ਜ਼ਿਆਦਾ ਮੋਹ ਮਿਲਿਆ ਮੇਰੀ ਭੂਆ ਭੁੱਪੜ ਸਾਰੇ ਬਹੁਤ ਜ਼ਿਆਦਾ ਜੀ ਤੇ ਇੱਥੇ ਆ ਕੇ ਵੀ ਮੈਨੂੰ ਉਨਾ ਹੀ ਮਿਲਿਆ ਪਿਆਰ ਜਿੰਨਾ ਮੈਨੂੰ ਉੱਥੇ ਮਿਲਿਆ ਇੱਥੇ ਵੀ ਮੈਨੂੰ ਸਹੁਰੇ ਘਰੇ ਆ ਕੇ ਵੀ ਉਨਾ ਹੀ ਪਿਆਰ ਮਿਲਿਆ ਮੇਰੀ ਸੱਸ ਮੇਰੀ ਦੁਰਾਣੀ ਜਠਾਣੀਆਂ ਨਾ ਜਿਵੇਂ ਚਾਰ ਜਣੀਆਂ ਆ ਤੇ ਕੋਈ ਕਹਿ ਨਹੀਂ ਸਕਦਾ ਕਿ ਦੁਰਾਣੀ ਜਠਾਣੀਆਂ ਸਾਡੀ ਜਿੰਨੀ ਬੰਦੀ ਆ ਪੈਣਾ ਵਾਂਗੂ ਇੱਕ ਆਖਤੂਗੀ ਨਾ ਕਿ ਆਪਾਂ ਉੱਥੇ ਜਾਣਾ ਇੱਕ ਆਖਤੂਗੀ ਮੈਂ ਨਹੀਂ ਜਾਣਾ ਤੇ ਤਿੰਨੇ ਹੀ ਨਹੀਂ ਜਾਣਗੇ ਆ ਸਾਰੀਆਂ ਜਾਵਾਂਗੇ ਤੇ ਕਟੀਆਂ ਜਾਵਾਂਗੇ ਨਹੀਂ ਕਿਤੇ ਵੀ ਨਹੀਂ ਜਾਂਦੀਆਂ ਹਮ ਇੰਨਾ ਸਾਡਾ ਪਿਆਰ ਆ ਜੀ ਸਾਰੀਆਂ ਕਹਿ ਦਿੰਦੀਆਂ ਪੁਰਾਣੀ ਦੁਰਾਣੀ ਜਠਾਣੀਆਂ ਆ ਟਮ ਕਹਾਣੀਆਂ ਸੱਡੀ ਤਾਂ ਇੰਨੀ ਬੰਦੀ ਹੈ ਪਹਿਣਾ ਨਾਲੋਂ ਵੀ ਇੰਨੀ ਮੇਰੇ ਪਹਿਣਾ ਨਾਲ ਨਹੀਂ ਬੰਦੀ ਚੰਡੀ ਦੁਰਾਣੀ ਜਠਾਣੀਆਂ ਨਾਲ ਬੰਦੀ ਹੈ ਮੇਰੀ ਹੂੰ ਤੇ ਫਿਰ ਜਦੋਂ ਤੁਸੀਂ ਇੱਥੇ ਆਏ ਤੁਸੀਂ ਕਹਿੰਦੇ ਹੋ ਤੁਹਾਨੂੰ ਬਚਪਨ ਚ ਵੀ ਬਹੁਤ ਪਿਆਰ ਮਿਲਿਆ ਹਾਂਜੀ ਤੇ ਸਹੁਰੇ ਪਰਿਵਾਰ ਵੀ ਬਹੁਤ ਪਿਆਰ ਹਾਂਜੀ ਫਿਰ ਤੁਸੀਂ ਹੁਣ ਕੰਮ ਕੀ ਕਰਦੇ ਹੋ ਕੰਮ ਜੀ ਝਾੜੂ ਪੋਚੇ ਦਾ ਕੰਮ ਕਰਦੀ ਆ ਜਿਵੇਂ ਘਰਾਂ ਦੇ ਵਿੱਚ ਮੇਰੇ ਘਰ ਵਾਲੇ ਆ ਜਿਹੜੇ ਮੇਰੇ ਹਸਬੰਡ ਆ ਉਹਨਾਂ ਨੇ ਮੈਨੂੰ ਕਦੇ ਨਹੀਂ ਆਖਿਆ ਵੀ ਤੂੰ ਕੋਈ ਕੰਮ ਕਰ ਨਹੀਂ ਕਰ ਮੈਂ ਆਪਦੀ ਮਰਜ਼ੀ ਨਾਲ ਕੰਮ ਕਰਦੀ ਆ ਕਿਉਂਕਿ ਮੈਂ ਆਖਦੀ ਆ ਵੀ ਇੰਨੀ ਮੰਗਾਈ ਦਾ ਅੱਜਕੱਲ ਜਮਾਨਾ ਚੱਲ ਰਿਹਾ ਹੈ ਨਾ ਤੁਹਾਨੂੰ ਵੀ ਇਹ ਪਤਾ ਹੈ ਤੇ ਹੱਥ ਦੇ ਨਾਲ ਹੱਥ ਮਿਲਾ ਕੇ ਚੱਲਾਂਗੇ ਫੇਰੀ ਅੱਗੇ ਵਧਾਂਗੇ ਤੇ ਉਸ ਦੇ ਕਰਕੇ ਮੈਂ ਉਹਨਾਂ ਦੇ ਨਾਲ ਮਦਦ ਕਰਦੀ ਆ ਜੀ ਉਹਨਾਂ ਦੀ ਘਰਾਂ 'ਚ ਝਾੜੂ ਪੋਚੇ ਦਾ ਕੰਮ ਕਰਦੀ ਆ ਜੀ ਤੇ ਐ ਨਹੀਂ ਹੁੰਦਾ ਵੀ ਮੈਂ ਤਾਂ ਇੰਸਟਾਗ੍ਰਾਮ ਤੇ ਇੰਨੀ ਮਸ਼ਹੂਰ ਆ ਤੇ ਵੀ ਮੈਂ ਘਰਾਂ ਚ ਛੜੂ ਨਹੀਂ ਜੀ ਮੈਂ ਤਾਂ ਸਿਰਫ ਇੱਕ ਕੀ ਕਹਿੰਦੇ ਥੋੜਾ ਜਿਹਾ ਬਿਮਾਰ ਹੋ ਗਏ ਸੀ ਜੀ ਮੈਂ ਉਹਨਾਂ ਨੇ ਟੈਨਸ਼ਨ ਦਸੀ ਜੀ ਸੀ ਡਾਕਟਰ ਨੇ ਵੀ ਤੁਹਾਨੂੰ ਟੈਨਸ਼ਨ ਐ ਦੀ ਪ੍ਰੋਬਲਮ ਆ ਵੀ ਤੁਸੀਂ ਉਹਨੂੰ ਇਗਨੋਰ ਕਰਨਾ ਟੈਨਸ਼ਨ ਨੂੰ ਤੇ ਬੱਚੇ ਇੱਕ ਦਿਨ ਇਹ ਮੋਬਾਈਲ ਤੇ ਵੀਡੀਓ ਬਣਾਈ ਜਾਂਦੇ ਸੀ ਜੀ ਉਹਨਾਂ ਤੋਂ ਫੜ ਕੇ ਮੈਂ ਵੀ ਇੱਕ ਵੀਡੀਓ ਬਣਾ ਲਈ ਜੀ ਆਪਦੀ ਜਦੋਂ ਮੈਂ ਉਹ ਵੀਡੀਓ ਬਣਾਈ ਆਪਦੀ ਮੈਨੂੰ ਇੰਨੀ ਖੁਸ਼ੀ ਮਿਲੀ ਮੈਂ ਮਿਲਟ ਬਾਦ ਬਸ ਮੋਬਾਈਲ ਖੋਲਾ ਤੇ ਆਪਦੀ ਵੀਡੀਓ ਵੇਖੀ ਜਾਵਾ ਮੋਬਾਈਲ ਖੋਲਾ ਤੇ ਆਪਦੀ ਵੀਡੀਓ ਵੇਖੀ ਜਾਵਾ ਜੀ ਹੂੰ ਉੱਥੋਂ ਮੈਂ ਆਪਦੀ ਜਿਹੜੀ ਬਿਮਾਰੀ ਸੀ ਮੈਨੂੰ ਟੈਨਸ਼ਨ ਸੀ ਇੰਨੀ ਜ਼ਿਆਦਾ ਮੈਂ ਸਾਰਾ ਭੁੱਲਦੀ ਗਈ ਬਸ ਉਹਦੇ ਵਿੱਚ ਮੋਬਾਈਲ ਚ ਨਾ ਘਵਾਚ ਗਈ ਖੋ ਗਈ ਮੈਂ ਜੀ ਹੂੰ ਫਿਰ ਬਸ ਆਪਦੀ ਵੀਡੀਓ ਹੀ ਬਣਾਣ ਲੱਗੀ ਜਿਵੇਂ ਮम्मी पापा ਨੂੰ ਸਾਰਿਆਂ ਨੂੰ ਸੱਸ ਸਹੁਰਿਆਂ ਸਾਰਿਆਂ ਨੂੰ ਦੱਸਾਂ ਵੀ ਜਦੋਂ ਮੈਂ ਮੋਬਾਈਲ ਤੇ ਆਪਦੀ ਵੀਡੀਓ ਬਣਾਉਣੀ ਆ ਹੂੰ ਤੇ ਮੈਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਹੂੰ ਉਹ ਸਾਰੇ ਮੈਨੂੰ ਆਖਣ ਲੱਗੇ ਜਦੋਂ ਤੈਨੂੰ ਇਹਦੇ ਨਾਲ ਟੈਨਸ਼ਨ ਨਹੀਂ ਹੁੰਦੀ ਤਾਂ ਫਿਰ ਤੂੰ ਵੀਡੀਓ ਬਣਾਇਆ ਕਰ ਕਿਉਂਕਿ ਮੈਂ ਕੁਝ ਜ਼ਿਆਦਾ ਹੀ ਬਿਮਾਰ ਹੋਣ ਲੱਗ ਗਈ ਸੀ ਜੀ ਹੂੰ ਲੋਕ ਤਾਂ ਹੱਸਣਗੇ ਆਖਣਗੇ ਵੀ ਇਹੋ ਜਿਹੀਆਂ ਗੱਲਾਂ ਕਰਦੀ ਹੈ ਜੀ ਇਹ ਪਰ ਮੈਨੂੰ ਪਤਾ ਜਿੰਨੀ ਮੈਂ ਬਿਮਾਰ ਹੋਈ ਸੀ ਬਹੁਤ ਬੁਰਾ ਹਾਲ ਹੋ ਗਿਆ ਸੀ ਜੀ ਮੇਰਾ ਤੁਸੀਂ ਡਿਪਰੈਸ਼ਨ ਚ ਚਲੇ ਹਾਂਜੀ ਹਾਂਜੀ ਡਿਪਰੈਸ਼ਨ ਚ ਚਲੇਗੀ ਸੀ ਜੀ ਕਿਉਂ ਇੰਨੀ ਟੈਨਸ਼ਨ ਕਿਹੜੀ ਸੀ ਪਤਾ ਨਹੀਂ ਜੀ ਕੋਈ ਪ੍ਰੋਬਲਮ ਵੀ ਇੰਨੀ ਖਾਸ ਨਹੀਂ ਸੀ ਪਰ ਮੇਰੇ ਦਾਦਾ ਦਾਦੀ ਮੇਰੇ ਮੰਮੀ ਪਾਪਾ ਮੈਨੂੰ ਆਖਦੇ ਆ ਕਿ ਵੀ ਮੈਂ ਜਦੋਂ ਦੀ ਮੈਂ ਛੋਟੀ ਆ ਨਾ ਉਦੋਂ ਦੀ ਮੈਂ ਟੈਨਸ਼ਨ ਕੁਝ ਜ਼ਿਆਦਾ ਹੀ ਲੈਨੀ ਆ ਮਤਲਬ ਜਿਹੜੀ ਛੋਟੀ ਜੀ ਵੀ ਗੱਲ ਹੁੰਦੀ ਆ ਮੈਂ ਉਹਨੂੰ ਦਿਮਾਗ ਦੇ ਵਿੱਚ ਸੋਚ ਸੋਚ ਕੇ ਸੋਚ ਸੋਚ ਕੇ ਉਹਨੂੰ ਮੈਂ ਵੱਡਾ ਕਰ ਲੈਨੀ ਆ ਜੀ ਹਾਂ ਆਹੀ ਮੇਰੇ ਚ ਇੱਕ ਪ੍ਰੋਬਲਮ ਆ ਜੀ ਹਾਂ ਜਿਹੜੀ ਵੀ ਮੈਨੂੰ ਬਿਮਾਰ ਕਰ ਦ ਇਹ ਤਾਂ ਟੈਨਸ਼ਨ ਚ ਰਹਿੰਦੇ ਸੀ ਤੇ ਉਸੇ ਤੋਂ ਕੀ ਕੀ ਖਿਆਲ ਆਉਂਦੇ ਸੀ ਕਿਵੇਂ ਹੁੰਦਾ ਸੀ ਵੀ ਖਿਆਲ ਮੈਨੂੰ ਬਸ ਐ ਹੀ ਆਈ ਜਾਂਦੇ ਕਿ ਵੀ ਇਹ ਬਸ ਕੁਝ ਹੈ ਵੀ ਨਹੀਂ ਸਾਰਾ ਕੁਝ ਇਨਪਰਫੈਕਟ ਆ ਵਧੀਆ ਹੈ ਫਿਰ ਵੀ ਪਸੰਦ ਆਉਂਦਾ ਕੁਝ ਨਾ ਕੁਝ ਬੀਨੂ ਫਲਾਣੀ ਨੇ ਮੇਰੀ ਭੈਣ ਨੇ ਮੇਰੀ ਫਲਾਣੀ ਨੇ ਮੈਨੂੰ ਐ ਕਹਿਤਾ ਉਹਨੇ ਮੈਨੂੰ ਐ ਕਹਿਤਾ ਉਹ ਉਹਨਾਂ ਦਾ ਮਤਲਬ ਉਹ ਤਾਂ ਉਹ ਹੁੰਦਾ ਨਹੀਂ ਹੋਵੇ ਮੈਂ ਆਪਣੇ ਆਪ ਦੇਲ 'ਚ ਬਣਾ ਲੈਨੀ ਆ ਕੁਝ ਨਾ ਕੁਝ ਉਹਨਾਂ ਦੇ ਮਨ 'ਚ ਕੁਝ ਕਿਉਂ ਕਿ ਹੁਣ ਮੈਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਇਹ ਕਰਦੀ ਆ ਇਹ ਬੀਏ ਸੋਚਦੀ ਆ ਹੁਣ ਸਾਰਿਆਂ ਨੇ ਆਪ ਦਾ ਬੋਲਣ ਦਾ ਕਹਿਣ ਦਾ ਨਤੀਜਾ ਹੀ ਬਦਲਦਾ ਜੀ ਵੀ ਇਹਨੂੰ ਗੁੱਸਾ ਆਉਂਦਾ ਵੀ ਇਹ ਟੈਨਸ਼ਨ ਲੈਂਦੀ ਆ ਜਿਵੇਂ ਮੈਂ ਦੱਸਦੀ ਆ ਵੀ ਮੈਂ ਫਿਰ ਐ ਵੀ ਨਹੀਂ ਜੀ ਵੀ ਮੈਂ ਬਿਸੋਲੀ ਤਾਂ ਮੈਂ ਚੁੱਪ ਕਰ ਗਈ ਮੈਂ ਉਹ ਗੱਲ ਉਹਨਾਂ ਨਾਲ ਗੱਲ ਕਰਦੀ ਆ ਵੀ ਮੈਨੂੰ ਇਸ ਗੱਲ ਤੇ ਥੋੜੀ ਤੇ ਵੀ ਗੁੱਸਾ ਆਇਆ ਮੈਨੂੰ ਥੋੜਾ ਜਿਹਾ ਲੱਗਿਆ ਥੋੜੀ ਤੇ ਮੈਂ ਡਾਊਟ ਆ ਫਿਰ ਉਹ ਉਹਨਾਂ ਨਾਲ ਗੱਲ ਕਰਕੇ ਤੇ ਮੈਂ ਸੌਟ ਆਊਟ ਕਰ ਲੈਨੀ ਆ ਜੀ ਆਪਦੀ ਪ੍ਰੋਬਲਮ ਨੂੰ ਫਿਰ ਜਦੋਂ ਪਹਿਲੀ ਵਾਰੀ ਤੁਸੀਂ ਰੀਲ ਬਣਾਈ ਹਾਂਜੀ ਤਾਂ ਉਹ ਕਿਹੜੀ ਰੀਲ ਬਣਾਈ ਸੀ ਪਹਿਲਾ ਵੀ ਰੀਲ ਬਣਾਈ ਸੀ ਰੀਲ ਤਾਂ ਬਹੁਤ ਬਣਾਈਆਂ ਸੀ ਜੀ ਪਰ ਮੇਰੀ ਸਿਲੰਡਰ ਵਾਲੀ ਵੀਡੀਓ ਸੀ ਨਾ ਜੀ ਉਹ ਬਹੁਤ ਜ਼ਿਆਦਾ ਵਾਇਰਲ ਹੋਈ ਸੀ ਜੀ ਸਿਲੰਡਰ ਤੇ ਚੜ ਕੇ ਮੈਂ ਵੀਡੀਓ ਬਣਾਈ ਸੀ ਜੀ ਨੱਚ ਕੇ ਉਹ ਮੇਰੀ ਜਿਵੇਂ ਕਿਰਨ ਬਰਹੰਡਾ ਨੇ ਬਣਾਈ ਸੀ ਉਹਨਾਂ ਨੇ ਤਾਂ ਬਾਚੇ ਬਣਾਈ ਸੀ ਹਾਂਜੀ ਐਵੇਂ ਨਹੀਂ ਪਤਾ ਵੀ ਉਹਨਾਂ ਨੇ ਪਹਿਲਾਂ ਵੀ ਬਣਾਈ ਹੋਵੇ ਦੀਦੀ ਨੇ ਕਿਰਨਾ ਦੀਦੀ ਨੇ ਤੇ ਪਰ ਕੀ ਕਹਿੰਦੇ ਆ ਮੈਂ ਬਣਾਈ ਸੀ ਜੀ ਉਹ ਕੁੜੀ ਡਿਗ ਨਹੀਂ ਪਈ ਸੀਗੀ ਤੇ ਮੈਂ ਬਟ ਡਿਗੇ ਨਹੀਂ ਸੀ ਉਸ ਕਰਕੇ ਉਸ ਚਾਈ ਦੋ ਵਾਇਰਲ ਹੋ ਗਈ ਤੇ ਬਹੁਤ ਲੋਕਾਂ ਨੇ ਮੈਨੂੰ ਆਖਿਆ ਵੀ ਹੁਣ ਵੀ ਮੈਨੂੰ ਕੱਲ ਵੀ ਇੱਕ ਗਲੀ ਚ ਜਾਈ ਜਾਂਦਾ ਸੀਗਾ ਤੇ ਮੈਂ ਉਹਨਾਂ ਨੂੰ ਆਖਿਆ ਮੈਂ ਕਿਹਾ ਵੀਰੇ ਵੀ ਇਹਨੂੰ 발ਦ ਨੂੰ ਤੁਸੀਂ ਪਾਸੇ ਕਰ ਲੋ ਤੇ ਵੀ ਮੇਰੇ ਕਿਤੇ ਮਾਰੇ ਨਾ ਮੇਰਾ ਕਿਤੇ ਲੱਕ ਨਾ ਤੋੜ ਦੇ ਅਜਾ ਜਦੋਂ ਤੂੰ ਸਿਲੰਡਰ ਤੇ ਚੜੀ ਸੀ ਉਦੋਂ ਤੇਰਾ ਲੱਕ ਨਹੀਂ ਟੁੱਟਿਆ ਹੁਣ ਤੇਰਾ ਲੱਕ ਟੁੱਟ ਜੂਗਾ ਲੋਕ ਫਿਰ ਮਜ਼ਾਕ ਉਡਾਉਂਦੇ ਬਹੁਤ ਜ਼ਿਆਦਾ ਮਜਾਕ ਵੀ ਉਡੋਂਦਿਆਂ ਤੇ ਕੁਛ ਦਿਲ ਨੂੰ ਇੰਨੀ ਖੁਸ਼ੀ ਮਿਲਦੀ ਹੈ ਜਦੋਂ ਮੈਨੂੰ ਛੋਟੇ ਛੋਟੇ ਬੱਚੇ ਵੀ ਮੈਨੂੰ ਸੱਸਰੀ ਕਾਲ ਕਹਿ ਕੇ ਨੰਗਦੇ ਆ ਜੀ ਹੂੰ ਬਹੁਤ ਵਧੀਆ ਲੱਗਦਾ ਹੈ ਪਛਾਣਦੇ ਆ ਲੋਕ ਬਹੁਤ ਮੈਂ ਤੁਹਾਨੂੰ ਕੀ ਦੱਸਾਂ ਮੈਂ ਉਹਨਾਂ ਨੂੰ ਜਾਣਦੀ ਵੀ ਨਹੀਂ ਕਿਸੇ ਨੂੰ ਆਪਣੇ ਇੱਥੇ ਪਿੰਡ ਦਾ ਵੀ ਨਹੀਂ ਹੋਊਗਾ ਨਾ ਜੀ ਸਾਡੇ ਲੱਖੇ ਵਾਲੇ ਦਾ ਵੀ ਨਹੀਂ ਹੋਊਗਾ ਨਾ ਉਹ ਵੀ ਮੈਨੂੰ ਅੱਖ ਮੁਰਮੁਰ ਕੇ ਦੇਖਦੇ ਜਾਣਗੇ ਮੁਰਮੁਰ ਕੇ ਦੇਖਦੇ ਜਾਣਗੇ ਮੈਂ ਆਖੂਗੀ ਵੀ ਤੁਸੀਂ ਕਿਉਂਕਿ ਮੇਰਾ ਮੈਂ ਇੰਨਾ ਬਾਹਰ ਅੰਦਰ ਜਾਂਦੀ ਨਹੀਂ ਮੈਂ ਤਾਂ ਵੀ ਕੰਮ ਕਰਦੀ ਨਾ ਆਪਾਂ ਝਾੜੂ ਪੋਚੇ ਦਾ ਵੀ ਰਸਤੇ 'ਚ ਤਾਂ ਫਿਰ ਜਾਣਾ ਪੈਂਦਾ ਹੀ ਆ ਹਨਾ ਫਿਰ ਰਸਤੇ ਵਿਚਾਲੇ ਤੇ ਮਿਲ ਜਾਂਦੇ ਆ ਤੇ ਉਹ ਮੈਨੂੰ ਮੁਰਮੁਰ ਕੇ ਦੇਖੇ ਜਾਣਗੇ ਤੇ ਮੈਂ ਉਹਨਾਂ ਨੂੰ ਸ਼ਸ਼ਤੀ ਕੱਲ ਬੁਲਾ ਲੈਣੀ ਆ ਤੇ ਮੈਂ ਆਖੂਗੀ ਵੀ ਆਖਾਂਗੇ ਅਸੀਂ ਫੋਨ ਕਿਤੇ ਵੇਖਿਆ ਹੈ ਮੈਂ ਆਖਿਆ ਜੀ ਤੁਸੀਂ ਮੈਨੂੰ ਕਿੱਥੇ ਵੇਖਿਆ ਆਂਦੇ ਸੀ ਤੁਸੀਂ ਰੀਲਾ ਬਹੁਤ ਸੋਨੀਆ ਰੀਲਾ ਬਣਾਉਣੀ ਆ ਬਸ ਜਿੱਥੇ ਵੀ ਜਾਨੀ ਆ ਅੱਜ ਵੀ ਮੈਂ ਮੰਡੀ ਗਈ ਉੱਥੇ ਵੀ ਮੇਰੀਆਂ ਮੇਰਾ ਗਾਣਾ ਲਾ ਦੇਣ ਬਿਲਕੁਲ ਮੈਂ ਕਿ ਮੇਰਾ ਗਾਣਾ ਅੱਜ ਮੈਂ ਸਟੇਟਸ ਲਾਇਆ ਵੀ ਕਿੱਥੇ ਚਲੀ ਜਾ ਤਾਂ ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਮੇਰੇ ਜਾਣ ਜਾਣ ਕੇ ਸਟੇਟਸ ਲਾਇਆ ਪਿਆ ਤਾਂ ਮੈਂ ਵੇਖਾ ਫਿਰ ਮੈਂ ਹੱਸਿਓ ਨਾ ਨੂੰ ਵੇਖ ਕੇ ਬਹੁਤ ਜ਼ਿਆਦਾ ਮੈਨੂੰ ਖੁਸ਼ੀ ਮਿਲਦੀ ਐ ਹੋਇਆ ਵੀ ਸ਼ਹਿਰ ਪਿਆਰ ਚ ਜਦੋਂ ਜਿਵੇਂ ਮੰਡੀ ਆਜ ਗਏ ਤੁਸੀਂ ਲੋਕਾਂ ਨੇ ਕਿਹਾ ਹੋਵੇ ਵੀ ਸਾਡੇ ਨਾਲ ਫੋਟੋ ਹੀ ਕਰਾ ਲਓ ਬਹੁਤ ਕਹਿੰਦੇ ਆ ਫੋਟੋਆਂ ਦੇ ਵੀ ਕਹਿੰਦੇ ਆ ਜੀ ਤੇ ਆ ਮੋਬਾਈਲ 'ਚ ਵੀ ਬਹੁਤ ਆਉਂਦੇ ਆ ਵੀ ਸਾਨੂੰ ਆਪਦਾ ਘਰ ਦਾ ਪਤਾ ਦੋ ਤੁਸੀਂ ਜੀ ਅਸੀਂ ਤੁਹਾਨੂੰ ਮਿਲਣਾ ਹੈ ਦੀਦੀ ਐ ਜੋ ਬਹੁਤ ਜ਼ਿਆਦਾ ਆਉਂਦੇ ਪਰ ਵੀਰੇ ਮੈਂ ਪਤਾ ਕਿਉਂ ਨਹੀਂ ਆਖਦੀ ਮੈਂ ਆਖਦੀ ਨੇ ਲੋਕ ਬਹੁਤ ਗੰਦੇ ਆਖਦੇ ਆਖ ਦਿੰਦੇ ਆ ਵੀ ਪਤਾ ਹੀ ਨਹੀਂ ਕਾਹਤੋਂ ਆਇਆ ਹੈ ਕਿਉਂ ਆਇਆ ਹੈ ਐ ਕਰਦੀ ਆ ਮਿਲਟੀ 'ਚ ਗੱਲ ਬਣਾ ਲੈਂਦੇ ਆ ਲੋਕ ਤੇ ਤਾਂ ਮੈਂ ਉਹਨਾਂ ਫਿਰ ਇਗਨੋਰ ਕਰ ਦਿੰਨੀ ਆ ਜੀ ਤੁਸੀਂ ਜਿਵੇਂ ਕਿਹਾ ਵੀ ਮੈਨੂੰ ਮੇਰੀਆਂ ਅਗਿਆਨਾ ਜੀ ਕੋਈ ਭੈਣ ਨੇ ਕਹਿ ਤਾਂ ਕਿਸੇ ਨੇ ਘਰ ਦੇ ਨੇ ਕਹਿ ਤਾਂ ਮੈਨੂੰ ਗੁੱਸਾ ਆ ਜਾਂਦਾ ਤੇ ਮੈਂ ਗੱਲ ਨੂੰ ਅੰਦਰੇ ਅੰਦਰ ਹੀ ਵੱਡੀ ਬਣਾ ਲੈਂਦੀ ਤੇ ਜਦੋਂ ਕਮੈਂਟ ਆਉਂਦੇ ਆ ਹਾਂਜੀ ਫਿਰ ਕਿਵੇਂ ਸਹੰਦੇ ਹੋ ਜੀ ਜਦੋਂ ਕਮੈਂਟ ਆਉਂਦੇ ਆ ਜ਼ਿਆਦਾਤਰ ਤਾਂ ਆਪਣੇ ਕਮੈਂਟ ਵੀ ਸਹੀ ਹੁੰਦੇ ਆ ਨਾਰਮਲ ਹੀ ਹੁੰਦੇ ਆ ਤੇ ਚਲੋ ਆਪਾਂ ਤਾਂ ਗਾਣੇ ਦੇ ਰਿਕਾਰਡਿੰਗ ਹੀ ਆਪਾਂ ਵੀਡੀਓਜ਼ ਬਣਾਈ ਦੀ ਹੈ ਹਨਾ ਜੀ ਤੇ ਪਰ ਲੋਕਾਂ ਦੀ ਸੋਚ ਹੁੰਦੀ ਆ ਇੱਕ ਦਿਨ ਬਈ ਇੱਕ ਬੰਦੇ ਨੇ ਮੈਨੂੰ ਇੱਕ ਉੱਤੇ ਕਮੈਂਟ ਵੀ ਗਲਤ ਕਮੈਂਟ ਹੀ ਕੀਤਾ ਸੀ ਜੀ ਤੇ ਬਈ ਮੈਂ ਤਾਂ ਪੜਿਆ ਹੀ ਨਹੀਂ ਸੀ ਜੇ ਮੇਰੀ ਬੀਬੀ ਨੇ ਪੜਿਆ ਸੀ ਕਿ ਉਹ ਸਾਰੇ ਕਮੈਂਟ ਕਮੈਂਟ ਮੇਰੇ ਵੀਡੀਓਜ਼ ਦੇਖਦੇ ਆ ਉਹਨਾਂ ਨੇ ਪੜ ਲਿਆ ਮੇਰੀ ਬੀਬੀ ਨੇ ਉਹ ਕਹਿੰਦੇ ਨਾ ਬਈ ਚੰਦਾ ਵੀ ਐ ਕਰਕੇ ਤੈਨੂੰ ਲਿਖਿਆ ਪਿਆ ਹੈ ਮੋਬਾਈਲ ਤਾਂ ਮੇਰੇ ਕੋਲ ਘਰੇ ਵੀ ਹੈ ਨਹੀਂ ਸੀ ਜਿਹੜਾ ਮੈਂ ਪੱਜ ਕੇ ਆ ਕੇ ਮੈਂ ਉਹਨੂੰ ਡਿਲੀਟ ਕਰ ਦਿੰਦੀ ਤੇ ਮੈਨੂੰ ਵੀ ਪਤਾ ਜਿਹੜੀ ਹਾਲਤ ਮੇਰੀ ਉਦੋਂ ਹੋਈ ਸੀ ਸੋਚ ਸੋਚ ਕੇ ਸੋਚ ਸੋਚ ਕੇ ਨਹੀਂ ਪਰੇਸ਼ਾਨ ਹੋਈ ਵੀ ਮੇਰੇ ਬਾਰੇ ਲਿਖ ਲਿਖਿਆ ਇਹਨਾਂ ਨੇ ਇਹ ਮੇਰੇ ਬਾਰੇ ਕੀ ਜਾਣਦੇ ਆ ਮੈਂ ਗੰਦੀ ਆ ਮੈਂ ਚੰਗੀ ਆ ਕੀ ਮੇਰੇ ਬਾਰੇ ਇਹ ਜਾਣਦੇ ਹੋਣਗੇ ਜਿਹੜੇ ਮਿਲਟ ਚ ਅਗਲੇ ਪੜਾਕ ਦੇ ਨਹੀਂ ਲਿਖ ਦਿੰਦੇ ਕਿਸੇ ਦੇ ਬਾਰੇ ਕਿਸੇ ਦੇ ਪਤਾ ਵੀ ਨਹੀਂ ਹੁੰਦਾ ਵੀ ਉਹਦੀ ਸਿਚੁਏਸ਼ਨ ਕਿਹੋ ਜਿਹੀ ਆ ਉਹ ਕਿਹੋ ਜਿਹਾ ਬੰਦਾ ਹੈ ਹਨਾ ਤੇ ਇਹ ਉਹਨਾਂ ਦੀ ਬਹੁਤ ਗਲਤ ਆਦਤ ਹੈ ਇਹੋ ਜਿਹਾ ਕੀ ਲਿਖਤਾ ਸੀਗਾ ਜਿਹੜਾ ਵੀ ਬਹੁਤ ਇਨੀ ਟੈਨਸ਼ਨ ਨਹੀਂ ਜੀ ਉਹ ਲਿਖਿਆ ਇੰਨਾ ਗੰਦਾ ਵੀ ਨਹੀਂ ਸੀ ਤੇ ਪਰ ਨਾ ਜਦੋਂ ਕੋਈ ਸਹੀ ਸੀ ਉਹਨੇ ਆਪਦੀ ਰਿਕਾਰਡਿੰਗ ਜਿਵੇਂ ਲਿਖਤਾ ਠੀਕ ਹੈ ਤੇ ਪਰ ਵਟ ਜਦੋਂ ਆਪਾਂ ਨੂੰ ਸੋਚਦੇ ਨਾ ਕਿਉਂਕਿ ਆਪਾਂ ਕਦੇ ਇਹੋ ਜਿਹਾ ਕੁਝ ਕੀਤਾ ਨਾ ਹੋਵੇ ਦੇਖਿਆ ਨਾ ਹੋਵੇ ਤੇ ਆਪਾਂ ਨੂੰ ਟੈਨਸ਼ਨ ਹੋ ਜਾਂਦੀ ਆ ਖਾਮਾ ਖਾਂਦੀ ਤੇ ਬਈ ਫਿਰ ਮੈਂ ਉਹਨਾਂ ਨੂੰ ਆਖਿਆ ਬਈ ਡਿਲੀਟ ਕਰਦਾ ਫਿਰ ਬਈ ਮੈਂ ਦੇਖਿਆ ਆਕੇ ਮੋਬਾਈਲ ਤੇ ਫਿਰ ਮੈਂ ਗੂਗਲ ਤੋਂ ਰਿਸਰਚ ਕਰਕੇ ਤੇ ਮੈਂ ਪੁੱਛਿਆ ਵੀ ਆ ਮੈਂ ਡਿਲੀਟ ਕਰਨਾ ਵੀ ਮੈਂ ਕਿਵੇਂ ਕਰਾਂ ਕਿਉਂਕਿ ਮੈਨੂੰ ਉਹਦਾ ਪਤਾ ਨਹੀਂ ਸੀ ਉਥੋਂ ਮੈਨੂੰ ਪਤਾ ਲੱਗ ਗਿਆ ਕਿ ਵੀ ਮੈਂ ਇਹ ਮੈਨੂੰ ਡਿਲੀਟ ਕਰਦਾ ਮੈਂ ਚੱਕ ਕੇ ਜੀ ਸਾਰੇ ਉਹ ਡਿਲੀਟ ਕਰਤੇ ਫਿਰ ਮੇਰੇ ਦਿਮਾਗ ਦੇ ਇੱਕ ਇੱਕਦਮ ਇੱਕ ਆਇਆ ਕਿ ਵੀ ਚੰਦਾ ਤੂੰ ਇਹ ਡਿਲੀਟ ਤਾਂ ਤੂੰ ਕਰਤੀ ਐ ਇੱਕ ਬੰਦੇ ਦੇ ਪਿੱਛੇ ਲੱਗੇ ਤੂੰ ਡਿਲੀਟ ਕਰਤੀ ਤੇ ਜਿਹੜੇ ਇਹ ਬੰਦਿਆਂ ਨੇ ਬੀਬੀਆਂ ਨੇ ਮੇਰੇ ਭੈਣਾਂ ਨੇ ਮੈਨੂੰ ਚੰਗੇ ਚੰਗੇ ਕਮੈਂਟ ਕੀਤੇ ਆ ਹਮ ਉਹਨਾਂ ਦੇ ਬਾਰੇ ਤਾਂ ਸੋਚ ਤੂੰ ਇੱਕ ਬੰਦੇ ਦੇ ਪਿੱਛੇ ਲੱਗ ਕੇ ਤੂੰ ਸਾਰੇ ਡਿਲੀਟ ਕਰਤੀਆਂ ਤੇ ਉਹ ਜਿਨ੍ਹਾਂ ਨੇ ਚੰਗਾ ਲਿਖਿਆ ਤੂੰ ਉਹਨਾਂ ਦੇ ਪਿੱਛੇ ਲੱਗ ਕੇ ਸੋਚ ਕੇ ਉਹਨਾਂ ਦੇ ਬਾਰੇ ਫਿਰ ਮੈਂ ਦੁਬਾਰਾ ਆਪ ਦਾ ਹਮ ਉਹ ਚਲਾਤਾ ਸੀ ਜਿਹੜੀ ਕਮੈਂਟ ਵਾਲਾ ਮੈਂ ਉਹਨੂੰ ਆਨ ਕਰਤਾ ਹਾਂਜੀ ਹਾਂਜੀ ਮੈਂ ਆਨ ਕਰਤਾ ਸੀ ਜੀ ਫਿਰ ਸਭ ਤੋਂ ਚੰਗਾ ਕਮੈਂਟ ਕਿਹੜਾ ਆ ਜਿਹੜਾ ਤੁਹਾਨੂੰ ਲੱਗਿਆ ਹੋਵੇ ਮੇਰਾ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿੰਨੇ ਸੋਹਣੇ ਸੋਹਣੇ ਕਮੈਂਟ ਮੇਰੇ ਦਿਲ ਨੂੰ ਛੂ ਜਾਂਦੇ ਆ ਮੈਂ ਨਾ ਹਵਾ ਚ ਉੱਡਣ ਲੱਗ ਜਾਈਂ ਨੇ ਸੋਹਣੇ ਸੋਹ ਇਨਾ ਸੋਹਣਾ ਮੈਨੂੰ ਦੀਦੀ ਭੈਣ ਕਹਿਣਗੇ ਆ ਅੱਜ ਕੱਲ ਮੈਂ ਸੁਣਦੀ ਆ ਲੋਕੋ ਕਿੰਨੇ ਕਿੰਨੇ ਲੋਕਾਂ ਨੂੰ ਮੈਂ ਗੰਦੇ ਗੰਦੇ ਕਮੈਂਟ ਬਹੁਤ ਕਰਦੇ ਆ ਲੋਕ ਉੱਤੇ ਪਰ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਮੇਰੇ ਇੱਕ ਅੱਧੇ ਵਿੱਚ ਕੋਈ ਗਲਤ ਹੁੰਦਾ ਤੇ ਬਾਕੀ ਦੀਦੀ ਭੈਣ ਬਹੁਤ ਸੋਹਣੇ ਸੋਹਣੇ ਮੈਨੂੰ ਲੱਗਦਾ ਐ ਲੱਗਦਾ ਨਾ ਮੈਨੂੰ ਜਦੋਂ ਮੈਨੂੰ ਕੋਈ ਕਮੈਂਟ ਕਰਦਾ ਨਾ ਕਿ ਦੀਦੀ ਭੈਣ ਮੈਨੂੰ ਕੋਈ ਕਹਿੰਦਾ ਮੈਨੂੰ ਐ ਲੱਗਦਾ ਸੱਚੀ ਮੁੱਚੀ ਦੁਨੀਆ ਚ ਇਹ ਆਪਣੇ ਇਹ ਸਾਰੇ ਜਿਹੜੇ ਫਿਰਦੇ ਆ ਇਹ ਸਾਰੇ ਆਪਣੇ ਭੈਣ ਭਰਾ ਮੈਨੂੰ ਸਾਰੇ ਆਉਦੇ ਲੱਗਣ ਲੱਗ ਜਾਂਦੇ ਜਿਵੇਂ ਮੇਰੇ ਭੈਣ ਭਰਾ ਸਾਰੇ ਮੈਨੂੰ ਕੋਈ ਨਹੀਂ ਪਰਾਇਆ ਲੱਗਦਾ ਜਦੋਂ ਮੈਨੂੰ ਕੋਈ ਚੰਗਾ ਕਮੈਂਟ ਕਰਦਾ ਫਿਰ ਕੋਈ ਗਲਤ ਵੀ ਕਰ ਦਿੰਦਾ ਫਿਰ ਸੋਚ ਲੈਂਦੀ ਆ ਵੀ ਚੰਦਾ ਚਲੋ ਇਹਨਾਂ ਨੇ ਵੀ ਲਿਖਣਾ ਇਹ ਦਿਮਾਗ ਹੁੰਦਾ ਆਪ ਦਾ ਆਪ ਦਾ ਵੀਰੇ ਕਿਸੇ ਦਾ ਕਿਵੇਂ ਹੁੰਦਾ ਕਿਸੇ ਦਾ ਕਿਵੇਂ ਹੁੰਦਾ ਇਹੋ ਜਿਹਾ ਆਇਆ ਕਮੈਂਟ ਵੀ ਜਿਹੜਾ ਤੁਹਾਨੂੰ ਐ ਲੱਗਿਆ ਹੋਵੇ ਵੀ ਬੁਰਾ ਬਹੁਤ ਆ ਵੀ ਇਹ ਤਾਂ ਬੱਸ ਵੀ ਮੈਂ ਇਹਨੂੰ ਜੇ ਬੰਦਾ ਮੇਰੇ ਮੂਹਰੇ ਆਏ ਤਾਂ ਮੈਂ ਫੜ ਕੇ ਪਾ ਦੇਣਾ ਪਾਪਾ ਕਿੰਨਾ ਗੰਦਾ ਫਿਰ ਵਾਸਤੇ ਕੋਈ ਲਿਖ ਦੇ ਮੈਂ ਕਦੇ ਵੀ ਐ ਨਹੀਂ ਸੋਚਿਆ ਕਿ ਵੀ ਮੈਂ ਇਹਨੂੰ ਕੁੱਟਦਾ ਜਾਂ ਐ ਕਰਦਾ ਬੱਸ ਮੈਨੂੰ ਦਿਲ 'ਚ ਮੇਰੇ ਐ ਹੁੰਦੀ ਆ ਕਿ ਵੀ ਇਸ ਬੰਦੇ ਨੂੰ ਮੈਂ ਇੱਕ ਵਾਰ ਐ ਪੁੱਛ ਲਾਂ ਕਿ ਵੀਰੇ ਕਿ ਵੀ ਤੁਸੀਂ ਵੀ ਕਿਸੇ ਦੇ ਬਾਰੇ ਕੁਝ ਜਾਣਦੇ ਨਹੀਂ ਕੁਝ ਪਛਾਣਦੇ ਨਹੀਂ ਵੀ ਤੁਸੀਂ ਐ ਗਲਤ ਕਮੈਂਟ ਕਰਤਾ ਹਨਾ ਕਦੇ ਕਦੇ ਦਿਲਚਸਪ ਤਾਂ ਹੁੰਦੀ ਐ ਤੇ ਬਟ ਫਿਰ ਆਪਾਂ ਸੋਚਦੇ ਆ ਚਲੋ ਜਿਵੇਂ ਕਿਸੇ ਦਾ ਦਿਮਾਗ ਹੈ ਉਵੇਂ ਹੀ ਚੱਲੂਗਾ ਜੀ ਬੰਦਾ ਤਾਂ ਤੁਸੀਂ ਜਿਹੜਾ ਜਿਹੜੀ ਰੀਲਾਂ ਪਾਉਂਦੇ ਹੋ ਹੁਣ ਐਕਟਿੰਗ ਕਰਦੇ ਹੋ ਐਕਟਿੰਗ ਫਿਰ ਕਿਵੇਂ ਸਿੱਖੀ ਤੁਸੀਂ ਐਡੀ ਤੁਹਾਡੇ ਜਿਹੜੇ ਹਾਫ ਪਾਪ ਹੁੰਦੇ ਚਿਹਰੇ ਦੇ ਬਹੁਤ ਵਧੀਆ ਹਾਂਜੀ ਹਾਂਜੀ ਉਹ ਨਾ ਜੇ ਪਤਾ ਕਿਸੇ ਤੋਂ ਵੀ ਨਹੀਂ ਸਿੱਖੇ ਜੀ ਮੈਂ ਨਾ ਟੀਵੀ 'ਚ ਵੇਖ ਕੇ ਸਿੱਖਦੀ ਆ ਨਾ ਮੈਂ ਆਪਣੇ ਆਪ ਹੀ ਜਿਵੇਂ ਹੈਗੀਆਂ ਜੀ ਨੇਚਰਲੀ ਜੀ ਉਵੇਂ ਹੀ ਆਪਦਾ ਜਿਵੇਂ ਮੈਨੂੰ ਸਹੀ ਲੱਗਦਾ ਵੀ ਮੈਂ ਐ ਕਰਨਾ ਮੈਂ ਉਵੇਂ ਹੀ ਕਰਦੀ ਆ ਜੀ ਮੈਂ ਕਿਸੇ ਦੀ ਕਦੇ ਨਿਕਲ ਨਹੀਂ ਕੀਤੀ ਨਾ ਐਕਟਿੰਗ 'ਚ ਨਾ ਡਾਂਸ 'ਚ ਤੁਸੀਂ ਜਿੰਨੀਆਂ ਵੀ ਮੇਰੀ ਵੀਡੀਓ ਵੇਖਦੇ ਹੋ ਨਾ ਮੈਂ ਕਦੇ ਕਿਸੇ ਦੀ ਨਿਕਲ ਨਹੀਂ ਕੀਤੀ ਜਿਵੇਂ ਮੈਨੂੰ ਸਹੀ ਲੱਗਦਾ ਭਾਵੇਂ ਚੰਗਾ ਐ ਭਾਵੇਂ ਮਾੜਾ ਐ ਮੈਂ ਆ ਵੀ ਰਿਕਾਰਡਿੰਗ ਕਰਦੀ ਆ ਜੀ ਹਾਂਜੀ ਜਿਵੇਂ ਹੁਣ ਕਦੇ ਕੋਈ ਆਫਰ ਆ ਜਾਏ ਜਿਵੇਂ ਚੁੰਮੇ ਵਾਲੀ ਭਾਬੀ ਫਿਲਮਾਂ 'ਚ ਆ ਗਈ ਅਸੀਂ ਜੀ ਕਦੇ ਕਰੋਗੇ ਕੰਮ ਫਿਰ ਹਾਂਜੀ ਹੂੰ ਕਿਟੀ ਦੇ ਨਾਲ ਫਿਲਮ ਕਰਨ ਦਾ ਚੀਆ ਸਭ ਤੋਂ ਵਧੀਆ ਸਾਰੇ ਵਧੀਆ ਲੱਗਦੇ ਹੂੰ ਜਿੰਨੇ ਵੀ ਸਾਰੇ ਵਧੀਆ ਕੋਈ ਮਰਜ਼ੀ ਲੈ ਲੋ ਮੈਂ ਇੱਕ ਤਾਂ ਨਹੀਂ ਕਹਿਣਾ ਹਾਂਜੀ ਨਹੀਂ ਸਾਰੇ ਕਲਾਕਾਰ ਸਾਰੀਆਂ ਆਪਣੇ ਐਕਟਰ ਨਹੀਂ ਆ ਸਾਰੀਆਂ ਵਧੀਆ ਕੋਈ ਮਾੜਾ ਨਹੀਂ ਸਾਰੇ ਵਧੀਆ ਹੈ ਨਹੀਂ ਹੁੰਦੀ ਅੱਛਾ ਹੁੰਦੀ ਹੈ ਵੀ ਮੈਨੂੰ ਐਕਟਰ ਬਹੁਤ ਵਧੀਆ ਲੱਗਦੇ ਐਕਟਰ ਤਾਂ ਸਾਰੇ ਸਹੀ ਹੈ ਫਿਲਮ ਦਾ ਪੰਜਾਬੀ ਫਿਲਮਾਂ ਚ ਜਾਣ ਦਾ ਮਾਮਾ ਨਾ ਕਿ ਹਿੰਦੀ ਚ ਪੰਜਾਬੀ ਚ ਵੀ ਆ ਹਿੰਦੀ ਚ ਵੀ ਜਿੰਨੀ ਮਰਜੀ ਤੇ ਲੈ ਜਾਣਾ ਬਸ ਤਰ ਕੋਈ ਮਾੜਾ ਮਟਾਇਰ ਵਾਲ ਤੇ ਤੇ ਕਰ ਲਾਂਗੇ ਜੀ ਹਾਂਜੀ ਜਦੋਂ ਐਕਟਿੰਗ ਨੂੰ ਕਿਚ ਤੇ ਆਪਾਂ ਪਰਫੈਕਟ ਆ ਹਾਂਜੀ ਇਹ ਕਿੱਥੋਂ ਸਿੱਖੀ ਛੋਟੇ ਹੁੰਦੇ ਤੋਂ ਪਤਾ ਹੀ ਨਹੀਂ ਜੀ ਆਪ ਹੀ ਹੋ ਜਾਂਦੀ ਆ ਹਾਂ ਮੈਂ ਤਾਂ ਸੋਚਦੀ ਵੀ ਨਹੀਂ ਆਪ ਹੀ ਹੋ ਜਾਂਦੀ ਵੀ ਮੈਂ ਕਰਾ ਮੇਰੇ ਦਿਲ ਚ ਹਿੰਦੀ ਵੀ ਬੇਪਾਏ ਕਰਦੇ ਉਹ ਵੀ ਕਰ ਲੈ ਹਾਂ ਪੜਾਈ ਫਿਰ ਕਿੰਨੀ ਕੀਤੀ ਸੀ ਪੜਾਈ ਤਾਂ ਜੀ ਬਹੁਤ ਥੋੜੀ ਕੀਤੀ ਆ ਕਿਉਂਕਿ ਨਾ ਪੜਾਈ ਮੇਰੀ ਕਿਉਂ ਥੋੜੀ ਹੋਈ ਆ ਜਦੋਂ ਮੰਮੀ ਡੈਡੀ ਜਲੰਧਰੋਂ ਬਠਿੰਡੇ ਹੁੰਦੇ ਸੀ ਹੂੰ ਤੇ ਉਹਨਾਂ ਨਾਲ ਜਲੰਧਰ ਭੱਜ ਲੈਂਦੀ ਸੀ ਵੀ ਮੰਮੀ ਡੈਡੀ ਨਾਲ ਜਾਉਂਗੇ ਹੂੰ ਤੇ ਜਦੋਂ ਮੈਂ ਦਾਦਾ ਦਾਦੀ ਜਲੰਧਰ ਜਾਂਦੇ ਸੀ ਤੇ ਇੱਧਰ ਭੱਜ ਲੈਂਦੀ ਸੀ ਉੱਧਰੋਂ ਸਕੂਲ ਛੁੱਟ ਜਾਂਦਾ ਸੀ ਫਿਰ ਇੱਧਰੋਂ ਵੀ ਛੁੱਟ ਜਾਂਦਾ ਸੀ ਤੇ ਬਸ ਉਹਦੇ ਵਿੱਚ ਵਿਚਾਲੇ ਰਹਿ ਗਈ ਜੀ ਮਤਲਬ ਦੋਵੇਂ ਪਾਸੇ ਸਕੂਲ ਹੀ ਨਹੀਂ ਆਹ ਹਾਂਜੀ ਸਕੂਲ ਹੀ ਨਹੀਂ ਗਈ ਹੂੰ ਬਸ ਐਂ ਹੀ ਰਹਿ ਗਿਆ ਜੀ ਸਕੂਲ ਹੁਣ ਜ਼ਿੰਦਗੀ ਚ ਕੀ ਲੱਗਦਾ ਵੀ ਜ਼ਿੰਦਗੀ ਚ ਵੀ ਇੱਕ ਪਾਸੇ ਤਾਂ ਮਸ਼ਹੂਰੀ ਬਹੁਤ ਹੈ ਹਾਂਜੀ ਰੱਖੇ ਪਾਸੇ ਤੁਹਾਨੂੰ ਜਿਹੜਾ ਝਾੜੂ ਪੋਚੇ ਵਾਲਾ ਕੰਮ ਕਰਨਾ ਪੈਂਦਾ ਘਰਾਂ 'ਚ ਹਾਂਜੀ ਕੀ ਲੱਗਦਾ ਵੀ ਕੀ ਇਹ ਸੰਤੁਸ਼ਟੀ ਹੈ ਜਾਂ ਚਾਹ ਵੀ ਹੈਗਾ ਬੰਚ ਵੀ ਕੁਛ ਨਾ ਕੁਛ ਸਾਡਾ ਵੀ ਹੋਣਾ ਚਾਹੀਦਾ ਮੰਚੇ ਤਾਂ ਹੈਗੀ ਆ ਜੀ ਵੀ ਸਾਡਾ ਵੀ ਕੁਛ ਨਾ ਕੁਛ ਹੋਣਾ ਚਾਹੀਦਾ ਜੀ ਹੂੰ ਤੁਹਾਨੂੰ ਮੈਂ ਕੀ ਦੱਸਾਂ ਪਹਿਲਾਂ ਤਾਂ ਮੈਂ ਸੱਤ ਘਰਾਂ ਦਾ ਕੰਮ ਕਰਕੇ ਆਉਂਦੀ ਆ ਵੀਰੇ ਸੱਤ ਘਰਾਂ ਦਾ ਹਾਂਜੀ ਹੂੰ ਸਵੇਰੇ ਫਿਰ ਘਰੇ ਵੀ ਬੱਚੇ ਵੀ ਤੋਰਨੇ ਹੁੰਦੇ ਆ ਜੀ ਸਕੂਲ ਵੀ ਜਾਂਦੇ ਆ ਆਪ ਵੀ ਵਿਚਾਰੇ ਦਿਹਾੜੀ ਧੂੜੀ ਕਰਦੇ ਆ ਹਨਾ ਹੂੰ ਮੈਂ ਵੀ ਆਪਾਂ ਚਲੇ ਜਾਈਏ ਨੀ ਛੜੂ ਕੋਚ ਤੇ ਹੂੰ ਤੇ ਉਧਰੋਂ ਪਹਿਲਾਂ ਤਾਂ ਮੈਂ ਭੱਜ ਕੇ ਕੰਮ ਕਰਕੇ ਆਉਂਗੀ ਭੱਜ ਭੱਜ ਕੇ ਦਵਾ ਦਵ ਫਿਰ ਮੈਂ ਵੀਡੀਓ ਬਣਾਉਂਗੀ ਜੀ ਹੂੰ ਕਈ ਵਾਰ ਦੋ ਦੋ ਤਿੰਨ ਤਿੰਨੇ ਥੋੜੀ ਹੋ ਜਾਂਦਾ ਕਿ ਵੀ ਬਣ ਗਈ ਚਲੋ ਵੀਡੀਓ ਦੋ ਦੋ ਤਿੰਨ ਤਿੰਨ ਘੰਟੇ ਲੱਗ ਜਾਂਦੇ ਕਈ ਵਾਰ ਇੱਕ ਵੀਡੀਓ ਚ ਹੀ ਫਿਰ ਭੱਜਦੀਆਂ ਇੱਧਰ ਕੰਮ ਉੱਤੇ ਜਾਣੀਆਂ ਕਈ ਵਾਰ ਰਹਿ ਜਾਂਦਾ ਕਈ ਵਾਰ ਫਿਰ ਭੱਜ ਕੇ ਸ਼ਾਮ ਨੂੰ ਕਰਕੇ ਨਹੀਂ ਮੇਰੀ ਬੀਬੀਆਂ ਇੰਨੀਆਂ ਚੰਗੀਆਂ ਮੈਂ ਕੀ ਦੱਸਾਂ ਵਿਚਾਰੀਆਂ ਕੁਝ ਨਹੀਂ ਆਖਦੀਆਂ ਮੈਨੂੰ ਕਿ ਤੂੰ ਬਈ ਐ ਅੱਜ ਲੇਟ ਹੋ ਗਈ ਅੱਜ ਤੂੰ ਐ ਹੋ ਗਈ ਕੁਝ ਨਹੀਂ ਆਖਣਾ ਆਖਣ ਕਿ ਜਿਵੇਂ ਠੀਕ ਐ ਨਾ ਵਿਸ਼ਵਾਸ ਕਰਦੀਆਂ ਨਾ ਘਰ ਦੀ ਚਾਬੀ ਮੈਨੂੰ ਫੜਾ ਜਾਣਗੀਆਂ ਵੀ ਤੂੰ ਕੰਮ ਕਰ ਲਾ ਸਾਨੂੰ ਵੀ ਚੋਣਾਂ ਨਹੀਂ ਕਰਾਈ ਨੇ ਇੰਟਰ ਤਹਾਂ ਉਹਨਾਂ ਨੇ ਹਾਂ ਹਾਂਜੀ ਉਹਨਾਂ ਨੇ ਮੈਨੂੰ ਆਖਿਆ ਕਿ ਬਈ ਤੁਸੀਂ ਆਪਣੇ ਕੀ ਕਹਿੰਦੇ ਜਾਂ ਤਾਂ ਵੀ ਤੂੰ ਗੱਲ ਕਰ ਉਹਨਾਂ ਨੂੰ ਐ ਸੀਗਾ ਵੀ ਇਹ ਕੰਮ ਦੇ ਚੱਕਰ ਚ ਰਹਿ ਜੂਗੀ ਤੇ ਨਹੀਂ ਤੂੰ ਗੱਲ ਕਰ ਉਹਨਾਂ ਨੇ ਮੇਰੀ ਸਪੈਸ਼ਲ ਤੁਹਾਡੇ ਨਾਲ ਗੱਲ ਕਰਾਈ ਜੀ ਹੂੰ ਫੋਨ ਤੇ ਜੀ ਬਹੁਤ ਵਧੀਆ ਬੀਬੀ ਹੈ ਮੇਰੀ ਜੀ ਕਦੇ ਜਦੋਂ ਬੰਦਾ ਆਪਣੇ ਇਹ ਸਮਾਜ ਹੀ ਐਸਾ ਜਦੋਂ ਕੁੜੀ ਖਾਸ ਕਰਕੇ ਇੰਟਰਨੈਟ ਤੇ ਆਉਂਦੀ ਹੈ ਵਾਇਰਲ ਹੋਣ ਲੱਗ ਜਾਂਦੀ ਹੈ ਤੇ ਫਿਰ ਕੁੜੀਆਂ ਨੂੰ ਤਾਂ ਕਮੈਂਟ ਤਾਂ ਆਉਂਦੇ ਆਉਂਦੇ ਨਾਲ ਥੋੜੇ ਜਿਹੜੇ ਘਰ ਦੇ ਬੰਦੇ ਆ ਨਾ ਉਹਨਾਂ ਨੂੰ ਵੀ ਕਹਿਣ ਲੱਗ ਜਾਂਦੇ ਵੀ ਤੂੰ ਕਿਹੜੀ ਤਸਵੀਰ ਪਾਈ ਆ ਇਹ ਹੋਇਆ ਸੀ ਬਹੁਤ ਹੁੰਦਾ ਜੇ ਇਹ ਤਾਂ ਹੁੰਦਾ ਜਿਵੇਂ ਹੁਣ ਜਾਂਦੇ ਆ ਬਾਹਰ ਮੇਰੇ ਵੱਡੇ ਜੇਠ ਹੁਣੀਆਂ ਬੀਬੀ ਆ ਮੇਰੇ ਸਾਸ ਸਾਲਾਕਿ ਮੈਂ ਇਹਨਾਂ ਨੂੰ ਦੱਸਿਆ ਪਿਆ ਸਾਰੀ ਗੱਲ ਕਿ ਵੀ ਆ ਇਹ ਕਹਿੰਦੇ ਜਿਵੇਂ ਤੈਨੂੰ ਠੀਕ ਲੱਗਦਾ ਠੀਕ ਹੈ ਹਨਾ ਫਿਰ ਵੀ ਲੋਕ ਆਖਣਗੇ ਠੋਡੀ ਬਹੁ ਵੀਡੀਓ ਬਣਾਉਂਦੀ ਐ ਠੋਡੀ ਬਹੁ ਐ ਕਰਦੀ ਐ ਠੋਡੀ ਬਹੁ ਜੋ ਕਰਦੀ ਐ ਕੁਛ ਨਾ ਕੁਛ ਇਹਨਾਂ ਨੂੰ ਆਖ ਹੀ ਜਾਣਗੇ ਇਹ ਪਰ ਮੈਨੂੰ ਕੁਛ ਨਹੀਂ ਕਹਿੰਦੇ ਉਹ ਆਖ ਹੀ ਜਾਂਦੇ ਕਹੀ ਜਾਂਦਾ ਜਿੜਾ ਠੀਕ ਐ ਜਿਵੇਂ ਕਹਿ ਲਈ ਇਹਨਾਂ ਨੇ ਮੈਨੂੰ ਕਦੇ ਕੁਛ ਨਹੀਂ ਆਖਿਆ ਕਦੇ ਆਇਆ ਵੀ ਆਖਿਆ ਹੁਣ ਵੀ ਹਾਂ ਤੂੰ ਨਹੀਂ ਨਹੀਂ ਜਮਾ ਵੀ ਨਹੀਂ ਬਹੁਤ ਹੁਣ ਹੋ ਗਿਆ ਹੈ ਜਮਾ ਵੀ ਕਦੇ ਵੀ ਕੁਛ ਨਹੀਂ ਆਖਿਆ ਜੀ ਮੇਰਾ ਹਸਬੰਡ ਨੇ ਵੀ ਮੈਨੂੰ ਕਦੇ ਕੁਛ ਨਹੀਂ ਆਖਿਆ ਵਿਚਾਰਾ ਨਾ ਰੱਬ ਦਾ ਰੂਪ ਐ ਲੋਕ ਆਖਦੇ ਨੇ ਮੇਰਾ ਸ਼ਰਾਬ ਪੀਂਦਾ ਮੇਰਾ ਐ ਜੋ ਆ ਫਲਾਉਣਾ ਟਮਕਾਣਾ ਆ ਪਾਖਦੇ ਕਈ ਬੰਦੇ ਹੁੰਦੇ ਵੀ ਆ ਕਈ ਬੁੜੀਆਂ ਬੰਦੇ ਰ ਪੜਾਖਦੇ ਨਹੀਂ ਆਖਦੇ ਨੇ ਮਰ ਜੇ ਫਲਾਣਾ ਹੋ ਜੇ ਨਹੀਂ ਆਖਣਾ ਚਾਹੀਦਾ ਬੰਦੇ ਨੂੰ ਕਿਉਂਕਿ ਵੀਰੇ ਬੰਦੇ ਦੇ ਬਿਨਾ ਨਾ ਬੁੜੀ ਕਿਸੇ ਕੰਮ ਦੀ ਨਹੀਂ ਹੁੰਦੀ ਹਮ ਆਪਾਂ ਇਹ ਨਹੀਂ ਆਖਦੇ ਕਿ ਬੇ ਬੁੜੀ ਨਹੀਂ ਹੁੰਦੀ ਬੰਦਾ ਵੀ ਨਹੀਂ ਹੁੰਦਾ ਹਮ ਬੁੜੀ ਬਿਨਾ ਬੰਦਾ ਵੀ ਕਿਸੇ ਕੰਮ ਦਾ ਨਹੀਂ ਅਗਲਾ ਕੋਈ ਘਰੇ ਨਹੀਂ ਬਟਲਦਾ ਬਿਲਕੁਲ ਤੇ ਜਿਵੇਂ ਵਿਚਾਰਾ ਆਪਾਂ ਨੂੰ ਕਦੇ ਵਿਚਾਰਿਆਂ ਨੇ ਕੁਝ ਨਹੀਂ ਆਖਿਆ ਵਧੀਆ ਬਹੁਤ ਸਿਆਣਾ ਕਦੇ ਨਹੀਂ ਨਾ ਇਹਨਾਂ ਨੇ ਮੈਨੂੰ ਕਦੇ ਕੰਮ ਦੀ ਆਖਿਆ ਹਮ ਮੈਂ ਆਪਦੇ ਹਿਸਾਬ ਨਾਲ ਜਿਵੇਂ ਮੈਨੂੰ ਠੀਕ ਲੱਗਦਾ ਉਹ ਕਰਤੀ ਇਹਨਾਂ ਨੂੰ ਵੀ ਮੇਰੇ ਤੇ ਪੂਰਾ ਵਿਸ਼ਵਾਸ ਆ ਕਿ ਵੀ ਮੇਰੀ ਖਰਦੀ ਵੀ ਜਮਾ ਸਹੀ ਆ ਤੁਹਾਡੇ ਬੱਚਾ ਨੇ ਨਹੀਂ ਕਦੇ ਕਿਹਾ ਸਾਨੂੰ ਸਕੂਲ 'ਚ ਕਹਿੰਦੇ ਆ ਇਹ ਖੁਸ਼ ਹੁੰਦੇ ਆ ਮੰਮੀ ਫਲਾਣੀ ਦੀ ਆਈਡੀ ਲੈ ਲੈ ਮੰਮੀ ਉਹਨੂੰ ਮੈਂ ਆਈਡੀ ਦੇ ਕੇ ਆਂ ਜੋ ਆਈਡੀ ਮੰਗਦੀ ਸੀ ਤੇਰੀ ਉਹ ਆਖਦੇ ਸੀ ਤੇਰੀ ਮੰਮੀ ਦੀ ਵੀਡੀਓ ਵੇਖਦੇ ਬਹੁਤ ਖੁਸ਼ ਹੁੰਦੇ ਆ ਮੇਰੇ ਬੱਚੇ ਵੀ ਮੈਨੂੰ ਵੇਖ ਕੇ ਹੂੰ ਹਾਂਜੀ ਪਰ ਬੱਚੇ ਸਾਥ ਦਿੰਦੇ ਆ ਵੀਡੀਓ ਬਣਾਉਂ ਚਕੇ ਨਹੀਂ ਹਾਂਜੀ ਵੀਡੀਓ ਵੀ ਬਣਾ ਦਿੰਦੇ ਸਾਥ ਦਿੰਦੇ ਆ ਜੀ ਪੂਰਾ ਜਦੋਂ ਮੈਂ ਆਖਦੀ ਆ ਵੀ ਤੁਸੀਂ ਮੇਰੀ ਵੀਡੀਓ ਬਣਾ ਦਿਓ ਜਾਂ ਮੇਰੇ ਨਾਲ ਬਣਾ ਲਓ ਬਣਾ ਲੈਂਦੇ ਆ ਜੀ ਹੂੰ ਬੜੀ ਸਪੋਰਟ ਕਰਦੇ ਆ ਜੀ ਬੱਚੇ ਵੀ ਹੋਰ ਕੋਈ ਗੱਲ ਹੋਵੇ ਜਿਹੜੀ ਦਿਲ ਦੀ ਕਹਿਣੀ ਹੋਵੇ ਹੋਰ ਦਿਲ ਦੀ ਗੱਲ ਬਸ ਸਹੀ ਕਹਾਣੀ ਆ ਜੀ ਮੈਂ ਹੂੰ ਹਾਂਜੀ ਡਿਪਰੈਸ਼ਨ ਤੋਂ ਹਾਂਜੀ ਜਿਵੇਂ ਕਹਿੰਦੇ ਆ ਵੀ ਇੰਟਰਨੈਟ ਅੱਜ ਕੱਲ ਦੇ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ ਖਰਾਬ ਹੀ ਕਰੀ ਜਾਂਦਾ ਹਾਂਜੀ ਬਹੁਤ ਤੁਹਾਨੂੰ ਤਾਂ ਫਿਰ ਇੰਟਰਨੈਟ ਨੇ ਨਵੀਂ ਜ਼ਿੰਦਗੀ ਦਿੱਤੀ ਨਵੀਂ ਜ਼ਿੰਦਗੀ ਦਿੱਤੀ ਆ ਵੀਰੇ ਜੀ ਹੁਣ ਕਹੀ ਮੈਂ ਕਹੀ ਅੱਖ ਦਿੰਦੀਆਂ ਲੈ ਫਲਾਣੀ ਨੂੰ ਫੋਨ ਨਹੀਂ ਲੈ ਕੇ ਦੇਣਾ ਆਪਾਂ ਇਹ ਨਹੀਂ ਕਰਨਾ ਦੁਨੀਆ ਵਿਗੜਦੀ ਆ ਫੋਨ ਤੋਂ ਮੈਂ ਉਹਨਾਂ ਨੂੰ ਆਖ ਦਿੰਦੀ ਆ ਜਿਨ੍ਹਾਂ ਨੇ ਵਿਗੜਨਾ ਹੋਗਾ ਨਾ ਇਹ ਬਿਨਾਂ ਫੋਨ ਤੋਂ ਵੀਗੜ ਜਾਣਗੇ ਹੂੰ ਜਿਨ੍ਹਾਂ ਦਾ ਦਿਮਾਗ ਖਰਾਬ ਹੋਣਾ ਨਾ ਉਹਨਾਂ ਨੂੰ ਤਾਂ ਐ ਹੀ ਹੋ ਜਾਣਾ ਇਹ ਫੋਨ ਤੋਂ ਨਹੀਂ ਵਿਗੜਦੇ ਆਪਣੇ ਦਿਮਾਗ ਦੀ ਸੋਚ ਹੁੰਦੀ ਆ ਨਾ ਉਸ ਤੋਂ ਬੰਦਾ ਵਿਗੜ ਹੂੰ ਤੇ ਲੋਕ ਆਖਦੇ ਨੇ ਕਿ ਫੋਨ ਪਿੱਛੇ ਵਿਗੜੀ ਜਾਂਦੇ ਬੱਚੇ ਨਹੀਂ ਤਾਂ ਤੁਸੀਂ ਡਿਪਰੈਸ਼ਨ ਚ ਹੀ ਰਹਿੰਦੇ ਹਨਾ ਜੇਕਰ ਮੇਰਾ ਬਹੁਤ ਬੁਰਾ ਹਾਲ ਸੀ ਬਰੇ ਮੈਂ ਤਾਂ ਇੱਥੇ ਪਈ ਰਹਿੰਦੀ ਸੀ ਉਹ ਕਮਰੇ ਚ ਤਾਂ ਮੈਂ ਐਸੀ ਵਾਲੇ ਸੀ ਤਾਂ ਮੈਂ ਵਰਦੀ ਰਹੀ ਸੀ ਹੂੰ ਇੱਥੋਂ ਵੀ ਛੱਡ ਕੇ ਫਿਰ ਤਾਂ ਮੇਰੀ ਆ ਹਾਲਤ ਹੋ ਗਈ ਸੀ ਇੱਥੋਂ ਵੀ ਛੱਡ ਕੇ ਮੈਂ ਛੱਤ ਤੇ ਹੀ ਰਹਿਣ ਲੱਗ ਗਈ ਹੂੰ ਇੰਨਾ ਮੇਰਾ ਸਾਹ ਗੁੰਮ ਹੋ ਜਾਂਦਾ ਸੀ ਬੁਰਾ ਹਾਲ ਹੋ ਜਾਂਦਾ ਸੀ ਡਾਕਟਰ ਨੇ ਬਹੁਤ ਜ਼ਿਆਦਾ ਘਬਰਾਹਟ ਹੁੰਦੀ ਸੀ ਫਿਰ ਮੈਨੂੰ ਡਾਕਟਰ ਨੇ ਵਿਚਾਰੇ ਨੇ ਆਖਿਆ ਕਿ ਵੀ ਤੁਸੀਂ ਉਹ ਜ਼ਿਆਦਾ ਉਹ ਹੋਈ ਜਾਂਦੇ ਹੋ ਵੀ ਤੁਸੀਂ ਉਧਰ ਆਪਦਾ ਧਿਆਨ ਕਿਸੇ ਹੋਰ ਪਾਸੇ ਮੇਰੀ ਬੀਬੀਆਂ ਨੇ ਬੀਤੂ ਆਪਣੇ ਆਪ ਨੂੰ ਪ੍ਰਿਪੇਅਰ ਕਰ ਵੀ ਮੈਂ ਸਹੀ ਹਾਂ ਮੈਂ ਸਹੀ ਹਾਂ ਮੈਨੂੰ ਕੁਛ ਨਹੀਂ ਹੋਇਆ ਕੁਛ ਨਹੀਂ ਹੋਇਆ ਤੇ ਕੁਛ ਮੈਂ ਸਭ ਤੋਂ ਜ਼ਿਆਦਾ ਬਸ ਮੈਂ ਆਪਣੇ ਵੀਡੀਓ ਤੋਂ ਨਾਲ ਸਹੀ ਹੋਈ ਹਾਂ ਜੀ ਵੀਡੀਓ ਬਣਾਉਂਦੀ ਸੀ ਆ ਆਪਣੇ ਆਪ ਨੂੰ ਹੀ ਵੇਖੀ ਜਾਂਦੀ ਸੀ ਆਪਣੇ ਆਪ ਨੂੰ ਹੀ ਵੇਖ ਵੇਖ ਕੇ ਖੁਸ਼ ਹੋਈ ਜਾਂਦੀ ਸੀ ਜੀ ਮੈਂ ਲੱਗਦੀ ਆ ਮੈਂ ਆ ਫਲਾਣਾ ਉਹਨੂੰ ਵੇਖ ਵੇਖ ਕੇ ਸਾਰਾ ਬਸ ਹੌਲੀ ਹੌਲੀ ਭੁੱਲਦੀ ਗਈ ਜਦੋਂ ਪਹਿਲੀ ਵੀਡੀਓ ਪਾਈ ਸੀਗੀ ਉਹ ਕਿੰਨੇ ਵਿਊ ਆਏ ਸੀ ਜਾਂ ਕਿੰਨੇ ਲਾਈਕ ਆਏ ਸੀ ਉਹ ਤਾਂ ਤਾਂ ਥੋੜੇ ਹੁੰਦੇ ਸੀ ਜੀ ਆ ਜਾਂਦੇ ਸੀਗੇ ਜੀ 150 ਤਾਂ ਆ ਹੀ ਜਾਂਦੇ ਸੀ ਤੇ ਸਭ ਜਿਹੜੀ ਸਭ ਤੋਂ ਵੱਧ ਚੱਲੀ ਜਦੋਂ ਉਦੋਂ ਪਤਾ ਹੋਇਆ ਸੀਗਾ ਵੀ ਹਾਂ ਵੀ ਇੰਨੇ ਵੀ ਹੋ ਗਏ ਇੰਨੇ ਵੀ ਮੈਂ ਤਾਂ ਰਾਤ ਨੂੰ ਨੀਂਦ ਹੀ ਨਹੀਂ ਆਉਂਦੀ ਰਾਤ ਨੂੰ ਨਾ ਉੱਠ ਟੁੱਟ ਕੇ ਜਿੱਦਣ ਮੇਰੇ ਹਾਂ ਸਿਲੰਡਰ ਵਾਲੀ ਵੀਡੀਓ ਵਾਇਰਲ ਹੋਈ ਸੀ ਰਾਤ ਨੂੰ 2 ਵਜੇ ਉੱਠਾ ਕਦੇ ਕਦੇ 3 ਵਜੇ ਉੱਠਾ ਉੱਠ ਕੇ ਫਿਰ ਵੇਖਾ ਮੇਰੇ ਕਿੰਨੇ ਹੋ ਗਏ ਐ ਮੇਰੇ ਇੰਨੇ ਹੋ ਗਏ ਫਿਰ ਸਵੇਰੇ ਫਿਰ ਵੇਖਾ ਫਿਰ ਤਾਂ ਜਾ ਕੇ ਟੰਡੋਰਾ ਹੀ ਪਿੱਟਤਾ ਵੇ ਸਾਰੀ ਬੀਬੀਆਂ ਦੇ ਮੇਰੇ ਇੰਨੇ ਲਾਈਕ ਹੋ ਗਏ ਦੀਦੀ ਉਹ ਆਂਦੀ ਹੁਣ ਤੋਂ ਵੱਡਾ ਫੋਨ ਲੈ ਵੱਡਾ ਮੋਬਾਈਲ ਲੈ ਹੁਣ ਤੋਂ ਮੈਨੂੰ ਆਖਦੀਆਂ ਤੇ ਆਪਦਾ ਮੋਬਾਈਲ ਰੱਖਿਆ ਕਰ ਮੋਬਾਈਲ ਮੇਰੇ ਮੈਨੂੰ ਰੱਖਣਾ ਚੰਗਾ ਨਹੀਂ ਲੱਗਦਾ ਮੋਬਾਈਲ ਮੇਰੇ ਹਸਬੰਡ ਦਾ ਮੋਬਾਈਲ ਹੈਗਾ ਜਦੋਂ ਮੈਨੂੰ ਲੋਡ ਹੁੰਦੀ ਹੈ ਨਾ ਵੀਡੀਓ ਬਣਾਉਂਦੀ ਤੇ ਮੈਨੂੰ ਕਹਿ ਦਿੰਦੇ ਵੀ ਤੂੰ ਰੱਖ ਲੈ ਫਿਰ ਮ ਐ ਵੀ ਨੀ ਮੈਂ ਹੁਣ ਸਵੇਰੇ ਰੱਖ ਲਿਆ ਇਹਨਾਂ ਤੋਂ ਲੈ ਕੇ ਮੋਬਾਈਲ ਤਾਂ ਮੈਂ ਵੀਡੀਓ ਵੀ ਜਦੋਂ ਮਰਜ਼ੀ ਬਣਾ ਲੂੰਗੀ ਐ ਨਹੀਂ ਮੈਂ ਜਦੋਂ ਵੀਡੀਓ ਬਣਾਉਣੇ ਹੋਊਗੀ ਵੀ ਮੈਂ ਇੰਨੇ ਵਜੇ ਮੈਂ ਆਪਦਾ ਕੰਮ ਸਾਰਾ ਕਰਾਂਦਾ ਮੈਂ ਕਰਕੇ ਆ ਜੂੰਗੀ ਘਰੇ ਉਦੋਂ ਇਹਨਾਂ ਦੇ ਮੁੰਡਿਆਂ ਤੇ ਮੋਬਾਈਲ ਹੈਗਾ ਉਹਨਾਂ ਦੇ ਮੋਬਾਈਲ ਤੋਂ ਮੈਂ ਇਹਨਾਂ ਨੂੰ ਫੋਨ ਕਰ ਦਿੰਨੀ ਆ ਕਿ ਵੀ ਇੰਨੇ ਵਜੇ ਮੈਨੂੰ ਮੋਬਾਈਲ ਦੇ ਦਿਓ ਫਿਰ ਇਹ ਦੇ ਜਾਂਦੇ ਆ ਜੀ ਹਾਂ ਸ਼ਾਮ ਨੂੰ ਜ਼ਿਆਦਾਤਰ ਬਣਾਈ ਦੇ ਕੰਮ ਕੁੰਮ ਬੈਠ ਕੇ ਹਾਂਜੀ ਚੰ다 ਜੀ ਤੁਸੀਂ ਤੁਹਾਡਾ ਇਹਨਾਂ ਨੂੰ ਬੁੱਲਾ ਟਾਈਮ ਦਿੱਤਾ ਸਾਡੇ ਦਰਸ਼ਕਾਂ ਦੇ ਨਾਲ ਤੁਹਾਡੀ ਕਹਾਣੀ ਸਾਂਝੀ ਕੀਤੀ ਤੁਹਾਡਾ ਬਹੁਤ ਬਹੁਤ ਧੰਨਵਾਦ ਧੰਨਵਾਦ ਜ ਜੁੜੇ ਰਹੋ ਮੌਕਜਦਮੀ ਚੈਨਲ ਦੇ ਨਾਲ ਕਹਿੋ ਜੀਆਂ ਹੋਰ ਵੀ ਕਹਾਣੀਆਂ ਤੁਹਾਡੇ ਰੂਬਰੂ ਕਰਦੇ ਰਵਾਂਗੇ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜੇ ਜੇ ਮਿਲਦੇ ਆ ਅਗਲੀ ਵੀਡੀਓ ਚ